ਸੁੱਕ ਜਾਣੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੇ ਫਿਰ ਆਪਾਂ ਨਾਲ ਗਏ ਸੀ, ਆਪਾਂ ਪਾਲਕੀ ਸਾਹਿਬ ਤੇ ਨਾਲ ਗਏ ਸੀ ਆਪਾਂ। ਤੇ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ ਫਿਰ ਆਪਾਂ ਵੀ ਨਾਲ ਗਏ। ਤੇ ਰਸਤੇ ਦੇ ਵਿੱਚ ਕਾਫੀ ਸਾਰੇ ਲੰਗਰ ਸੀ, ਚਾਹ ਸੀ, ਦੁੱਧ ਦੇ ਲੰਗਰ ਸੀ। ਬਹੁਤ ਸੰਗਤਾਂ ਸੇਵਾ ਕਰਦੀਆਂ ਨੇ ਤੇ ਬਹੁਤ, ਮਤਲਬ ਕਿ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਲੰਗਰ ਲੱਗਦੇ ਨੇ। ਜਦੋਂ ਕੋਈ ਵੀ ਪ੍ਰੋਗਰਾਮ ਹੋਵੇ ਤੇ ਲੰਗਰ ਆਪਣੇ ਅਟੁੱਟ ਵਰਤੇ ਜਾਂਦੇ ਨੇ ਰਸਤੇ ਦੇ ਵਿੱਚ। ਤੇ ਉਸ ਤੋਂ ਬਾਅਦ ਇਹ ਰਾਤ ਦਾ ਸੀ ਟਾਈਮ ਤੇ ਗੁਰਦੁਆਰਾ ਬਹੁਤ ਸੋਹਣਾ ਸਜਿਆ ਸੀ। ਤੇ ਫਿਰ ਉਸ ਤੋਂ ਅਗਲੇ ਦਿਨ ਆਪਾਂ ਫਿਰ ਗੁਰਦੁਆਰੇ, ਮਤਲਬ ਗੁਰਪੁਰਬ ਸੀ, ਅਗਲੇ ਦਿਨ ਦਾ ਵਲੋਗ ਆ। ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਗਏ, ਮੱਥਾ ਟੇਕਿਆ। ਬਹੁਤ ਜ਼ਿਆਦਾ ਰੌਣਕਾਂ ਸੀ ਗੁਰਦੁਆਰੇ। ਥੋੜ੍ਹਾ ਟਾਈਮ ਆਪਾਂ ਬੈਠੇ, ਪਾਠ ਸੁਣਿਆ, ਕੀਰਤਨ ਸੁਣਿਆ ਤੇ ਫਿਰ ਆਪਾਂ ਆ ਗਏ ਸੀ ਲੰਗਰ ਛਕਣ। ਤੇ ਫਿਰ ਲੰਗਰ ਛਕਿਆ, ਫਿਰ ਆਪਾਂ ਘਰ ਆਣ ਕੇ ਚਾਹ ਪੀਤੀ। ਚਿੱਟੇ ਰਸਗੁੱਲੇ ਸੀ, ਮੋਤੀਚੂਰ ਦੇ ਲੱਡੂ ਸੀ ਤੇ ਆਣ ਕੇ ਘਰ ਚਾਹ ਪੀਤੀ ਫਿਰ। ਚਲੋ ਜੀ, ਮੇਰੇ ਵਲੋਗ ਦਾ ਇੱਥੋਂ ਤੱਕ ਐਂਡ। ਤੇ ਮੇਰੇ ਵਲੋਗ ਨੂੰ ਵੱਧ ਤੋਂ ਵੱਧ ਸਾਰੇ ਜਣੇ, ਪਲੀਜ਼ ਸਾਰੇ ਜਣੇ ਮੇਰੀ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। Thank you ਜੀ।